ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ChetanKashyap। ਤਾਂ ਇੱਕ ਵਾਰ ਮੁੜ ਤੋਂ ਅਸੀਂ ਤੁਹਾਡੇ ਨਾਲ ਹੁਸ਼ਿਆਰਪੁਰ ਦੀ ਇੱਕ ਨਰਕ ਭਰੀ ਤਸਵੀਰ ਸਾਂਝੀ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਆਪਾਂ ਸਕੀਮ ਨੰਬਰ 2 ਦੀ ਝਲਕ ਤੁਹਾਡੇ ਨਾਲ ਸਾਂਝੀ ਕੀਤੀ ਸੀ, ਤਾਂ ਅੱਜ ਹੁਸ਼ਿਆਰਪੁਰ ਦੇ ਵਾਰਡ ਨੰਬਰ 42 ਜਿੱਥੋਂ ਕਿ ਦ੍ਰਿਪਨ ਸੈਣੀ ਜੋ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਤਾਂ ਉਹਨਾਂ ਦੇ ਵਾਰਡ ਦੀ ਤੁਹਾਨੂੰ ਨਰਕ ਭਰੀ ਤਸਵੀਰ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਵਕਤ ਅਸੀਂ ਹੁਸ਼ਿਆਰਪੁਰ ਸਤੈਰੀ ਮਾਰਗ ਤੇ ਮੌਜੂਦ ਮਾਨਵਤਾ ਨਗਰ ਮੁਹੱਲੇ ਦੇ ਵਿੱਚ ਮੌਜੂਦ ਹਾਂ, ਢਿੰਗਰਾ ਜਿਮ ਵਾਲੀ ਗਲੀ ਦੇ ਵਿੱਚ। ਤਾਂ ਗਲੀ ਦੇ ਕਿਸ ਕਿਸ ਤਰ੍ਹਾਂ ਦੇ ਹਾਲਾਤ ਨੇ ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਇਹ ਤਸਵੀਰਾਂ ਬਿਆਨ ਕਰਦੀਆਂ ਨੇ ਉਸ ਦੇ ਲਈ ਸ਼ਾਇਦ ਮੈਨੂੰ ਲੱਗਦਾ ਹੈ ਕਿ ਸ਼ਬਦ ਤੇ ਅੱਖਰ ਵੀ ਘੱਟ ਪੈਣਗੇ। ਤਾਂ ਜਿਵੇਂ ਕਿ ਮੈਂ ਹਰ ਵਾਰ ਖਬਰ ਦੇ ਵਿੱਚ ਕਹਿੰਦਾ ਹੁੰਦਾ ਕਿ ਜਿੱਥੇ ਉਹਦੇ ਮਾੜੇ ਹਾਲਾਤ ਹੈ ਤਾਂ ਉੱਥੋਂ ਦੇ ਲੋਕਾਂ ਲਈ ਉਹੀ ਨਰਕ ਹੈ। ਅਕਸਰ ਜਿਹੜੇ ਸਿਆਣੇ ਕਹਿੰਦੇ ਨੇ ਕਿ ਮਰਨ ਤੋਂ ਬਾਅਦ ਪਤਾ ਲੱਗਦਾ ਕਿ ਨਰਕ ਸਵਰਗ ਕੀ ਹੁੰਦਾ, ਪਰੰਤੂ ਇੱਥੋਂ ਦੇ ਜੋ ਵਸਨੀਕ ਨੇ ਉਹ ਕਹਿੰਦੇ ਸਾਡੇ ਲਈ ਤਾਂ ਨਰਕ ਇਹੀ ਹੈ। ਤਸਵੀਰਾਂ ਆਪਣੀ ਜ਼ੁਬਾਨੀ ਜਿਹੜੀ ਆਪਣੀ ਦੁਰਦਸ਼ਾ ਇਹ ਸੜਕ ਬਿਆਨ ਕਰ ਰਹੀਆਂ, ਕਿੰਨੇ ਗੰਦੇ ਹਾਲਾਤ ਦੇ ਵਿੱਚ ਜਿਹੜੇ ਇੱਥੋਂ ਲੋਕ ਰਹਿ ਰਹੇ ਨੇ। ਇੱਥੋਂ ਤੱਕ ਕਿ ਆਪਣਾ ਇੱਕ ਨਿੱਜੀ ਟਰੈਕਟਰ ਇਹਨਾਂ ਮੁਹੱਲਾ ਵਾਸੀਆਂ ਵੱਲੋਂ ਬੁਲਾ ਕੇ ਜਿਹੜਾ ਇੱਥੇ ਸੁਹਾਗਾ ਫੇਰਿਆ ਜਾ ਰਿਹਾ ਤਾਂ ਜੋ ਥੋੜਾ ਬਹੁਤਾ ਜਿਹੜਾ ਲੰਘਣ ਯੋਗ ਜਿਹੜਾ ਇੱਥੋਂ ਰਸਤਾ ਬਣਾਇਆ ਜਾ ਸਕੇ, ਕਿਉਂਕਿ ਗੱਡੀਆਂ ਦੇ ਵਿੱਚ ਜਾਂ ਸਕੂਟਰ ਮੋਟਰਸਾਈਕਲਾਂ ਤੇ ਲੰਘਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੋਂ ਪੈਦਲ ਲੰਘਣਾ ਵੀ ਜਿਹੜਾ ਗੁਜ਼ਰਨਾ ਵੀ ਉਹ ਬੇਹੱਦ ਔਖਾ ਹੋਇਆ ਪਿਆ। ਤਾਂ ਮੁਹੱਲਾ ਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਕੌਰ ਜੀ।
ਕੁਲਦੀਪ ਕੌਰ ਜੀ, ਬੜੇ ਗੰਦੇ ਹਾਲਾਤ ਨੇ ਤੁਹਾਡੇ ਵਾਰਡ ਦੇ, ਬੇਹੱਦ ਘਟੀਆ ਹਾਲਾਤ ਨੇ, ਕੋਈ ਸ਼ਬਦ ਨਹੀਂ ਹੈ ਕਿ ਇਹਨਾਂ ਸ਼ਬਦਾਂ ਦੇ ਵਿੱਚ ਬਿਆਨ ਕਰ ਸਕੀਏ। ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਪਹਿਲਾਂ ਤਾਂ ਪਾਣੀ ਦਾ ਇਹਨਾਂ ਨੇ ਸੀਵਰੇਜ ਪਾਏ, ਇਹਨਾਂ ਨੇ ਖੋਲ੍ਹੇ ਨਹੀਂ। ਮਿੱਟੀ ਦੇ ਢੇਰ ਲੱਗਿਆ ਨੂੰ ਕਿੰਨੇ 20-22 ਦਿਨ ਹੋ ਗਏ। ਇਹਨਾਂ ਨੂੰ ਰੋਜ਼ ਕਹਿੰਦੇ ਕਿ ਸਾਡੇ ਖੋਲ, ਇਹਨਾਂ ਨੂੰ ਚੱਕੋ, ਕਹਿ ਦਿੰਦੇ ਕਿ ਅੱਜ JCB ਆ ਜਾਣੀ, ਅਸੀਂ ਟਾਈਲਾਂ ਲਾ ਦੇਣੀ ਆ। ਅੱਜ ਸਾਰੇ ਪੂਰੇ ਘਰ 'ਚ ਪਾਣੀ ਗਿਆ ਮੇਰੇ, ਜਦ ਤੱਕ ਸਟੋਰ ਤੱਕ ਗਿਆ ਹੈਗਾ। ਮਿੱਟੀ ਕਿ ਨਹੀਂ, ਮਿੱਟੀ ਨਾਲ ਸਾਰਾ ਸਮਾਨ ਖਰਾਬ ਹੋ ਰਿਹਾ। ਮੈਂ ਖੁਦ ਮੇਰੀ ਬੈਕ ਪ੍ਰੋਬਲਮ ਆ, ਇਸ ਕਰਕੇ ਮੈਂ ਨਾ ਮੇਰੇ ਘਰ ਕੋਈ ਬੰਦਾ, ਮੈਂ ਇਕੱਲੀ ਜਨਾਨੀ ਹਾਂ।
ਇਹ ਗਲੀ ਮਾਤਾ ਜੀ ਪੱਟੀ ਕਦੋਂ ਸੀਗੀ ਤੇ ਕਿਸ ਕੰਮ ਲਈ ਇਹ ਪੱਟੀ ਸੀ ਗਲੀ?
ਸੀਵਰੇਜ ਡੇਢ ਮਹੀਨਾ ਹੋ ਗਿਆ ਜੀ ਘੱਟੋ ਘੱਟ। ਇਹ ਸੀਵਰੇਜ ਦੇ ਪਾਈਪ ਵੱਡੇ ਪਾਏ ਆ ਜੀ ਇਹਨਾਂ ਨੇ, ਜਿੱਦਾਂ ਗਟਰ ਕੋਈ ਸਾਰੇ ਤਿੰਨ ਪੰਜ ਛੇ ਹੋਲ ਕੀਤੇ ਹੋਏ ਆ, ਪਰ ਇਹਨਾਂ ਨੇ ਬਾਕੀ ਕੀਤਾ ਨਹੀਂ, ਕੰਮ ਨਹੀਂ ਕੀਤਾ ਸਹੀ ਢੰਗ ਨਾਲ।
ਮਤਲਬ ਕਿ ਡੇਢ ਮਹੀਨੇ ਦੇ ਵਿੱਚ ਕੁਝ ਕੁ ਮੀਟਰ ਦੀ ਗਲੀ ਹੈ, ਇਹੀ ਨਹੀਂ ਇਹਨਾਂ ਤੋਂ ਕੰਮ ਹੋਇਆ ਜੀ?
ਨਹੀਂ ਜੀ, ਆਹ ਦੇਖੋ ਜੀ, ਕਦੇ ਇਹ ਕਰ ਜਾਂਦੇ, ਕਦੀ ਹੌਦੀਆਂ ਨਹੀਂ ਪੂਰੀਆਂ, ਕਦੀ ਉਹ ਨਹੀਂ ਹੋ ਰਿਹਾ।
MC ਕੌਣ ਹੈ ਜੀ?
ਡਿਪਨ ਸੈਣੀ।
ਤੇ ਕੀ ਕਹਿੰਦੇ ਜਦੋਂ ਗੱਲਬਾਤ ਕਰਦੇ ਦ੍ਰਿਪਨ ਸੈਣੀ ਨਾਲ?
ਨਹੀਂ, ਉਹਨਾਂ ਨੇ ਫੋਨ ਸਵੇਰੇ ਕੀਤਾ ਸੀ ਕੱਲ ਪਰਸੋਂ ਜਦੋਂ ਮੀਂਹ ਪਿਆ ਤਦ ਵੀ ਪੂਰਾ ਘਰ ਜ਼ਿੰਦਗੀ 'ਚ ਕਦੀ ਪਾਣੀ ਨਹੀਂ ਸੀ ਗਿਆ। ਅਸੀਂ ਸੁੱਤੇ ਪਏ ਸੀ, ਜਦ ਤੱਕ ਕਿ ਬੈੱਡ ਦੇ ਥੱਲੇ ਪੈਰ ਰੱਖਿਆ ਤਾਂ ਪਾਣੀ ਪਾਣੀ, ਮੈਂ ਇਕੱਲੀ ਸੀ।
ਅੱਛਾ, ਕਮਰਿਆਂ ਤੱਕ ਪਾਣੀ ਪਹੁੰਚ ਗਿਆ ਜੀ?
ਸਟੋਰ ਤੱਕ ਗਿਆ ਜੀ, ਪੂਰਾ ਤੱਕ ਐਨ ਮੇਰੇ ਘਰ ਦੀ ਬੁਰੀ ਹਾਲਤ ਹੈ।
ਚੋਰ ਤੱਕ।
ਤੇ ਨਹੀਂ, ਉਹਨਾਂ ਨੇ ਕੱਲ ਪਰਸੋਂ ਵੀ ਇਹੀ ਕਿਹਾ ਸੀ ਕਿ ਕੋਈ ਨਹੀਂ, ਅਸੀਂ ਉਹਨਾਂ ਨੂੰ ਕਹਿੰਦੇ ਆ, ਤੇ ਇੱਕ ਉਹ ਬੰਦਾ ਜੇ ਆਇਆ ਉਹ ਦੇਖ ਕੇ ਗਿਆ ਕੱਲ, ਉਹਨੇ ਪਰਸੋਂ ਵੀ ਇਹੀ ਕਿਹਾ ਸੀ ਕਿ ਕੱਲ ਅਸੀਂ JCB ਆ ਜਾਣੀ ਆ, ਮਿੱਟੀ ਚੱਕ ਹੋ ਜਾਊਗੀ, ਪਰ ਕੁਛ ਨਹੀਂ ਹੋਇਆ।
MC ਕੀ ਕਹਿੰਦੇ ਫਿਰ ਜਦੋਂ ਗੱਲ ਕਰਦੇ ਉਹਨਾਂ ਨਾਲ?
ਇਸ ਕਰਕੇ ਮੈਂ ਤਾਂ ਆਪਣੇ ਬ੍ਰਦਰ ਨੂੰ ਛਾਉਣੀ ਤੋਂ ਬੁਲਾ ਕੇ ਕਰਵਾ ਰਹੀ ਹਾਂ।
ਅੱਛਾ, ਤੁਸੀਂ ਆਪਣੇ ਭਰਾ ਨੂੰ ਬੁਲਾਇਆ ਟਰੈਕਟਰ ਲੈ ਕੇ ਜਿਹੜੇ ਆਏ ਨੇ
ਹਾਂਜੀ, ਮੇਰਾ ਬ੍ਰਦਰ ਹੈ। ਕਿਉਂਕਿ ਮੈਂ ਇਕੱਲੀ ਹਾਂ, ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ।
ਜੀ?
ਜੀ, ਤੇ ਫਿਰ ਕੀ ਕਹਿਣਾ ਚਾਹੁੰਦੇ ਹੋ? ਇੰਨੇ ਗੰਦੇ ਹਾਲਾਤਾਂ ਦੇ ਵਿੱਚ ਰਹਿੰਦੇ ਹੋ, ਬਜ਼ੁਰਗ ਹੋ, ਸੱਟ ਚੋਟ ਵੀ ਲੱਗ ਸਕਦੀ ਹੈ, ਕਿਉਂਕਿ ਟਰੈਕਟਰ ਬੜੀ ਮੁਸ਼ਕਿਲ ਲੰਘ ਰਿਹਾ ਸੀ ਫਸ ਫਸ ਕੇ, ਤਾਂ ਤੁਰਿਆ ਵੀ ਨਹੀਂ ਜਾ ਰਿਹਾ ਜੀ।
ਤਾਂ ਜੀ ਕੋਈ ਐ ਥੋੜਾ ਜੇ ਕੰਮ ਕਰਨਾ, ਕੋਈ ਢੰਗ ਤਰੀਕਾ ਹੁੰਦਾ ਹੈ, ਥੋੜਾ ਹੁੰਦਾ ਕਿ ਇੰਨੇ ਇੰਨੇ ਦਿਨ ਲੱਗਣਗੇ।
ਜੀ, ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ? ਬੜੇ ਗੰਦੇ ਹਾਲਾਤ ਹੈ ਜੀ।
ਮੇਰੇ ਤਾਂ ਹਾਲਾਤ ਬਹੁਤ ਖਰਾਬ ਆ। ਮੇਰੇ ਤਾਂ ਅੰਦਰ ਪੇਟੀਆਂ 'ਚ ਪਾਣੀ, ਸੋਫਿਆਂ ਤੇ ਪਾਣੀ, ਬੈੱਡਾਂ ਤੇ ਪਾਣੀ ਆ, ਪ੍ਰੋਪਰ ਬਹੁਤ ਜ਼ਿਆਦਾ ਪਾਣੀ ਆ ਅੰਦਰ।
ਇਹ ਹੁਣ ਫਿਰ ਹੈ ਉਮੀਦ ਆ ਝਾੜੂ ਵਾਲੇ ਨਵੇਂ ਲਾ ਕੇ ਦੇਣਗੇ? ਕਿਉਂਕਿ ਡੀਂਗਾਂ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਦਾ ਕੜਾਹ ਬਣਾਉਣਾ ਹੋਵੇ ਝਾੜੂ ਵਾਲਿਆਂ ਤੋਂ ਆਪਾਂ ਸਿੱਖ ਸਕਦੇ ਹਾਂ।
ਕੋਈ ਉਮੀਦ ਨਹੀਂ, ਕਿਉਂਕਿ ਅਸੀਂ ਇਹੀ ਗੱਲ ਕਹੀ ਸੀ ਕਿ ਜੇਸੀਬੀ ਲਿਆਣ ਕੇ ਜਿਹੜੀ ਉਹ ਮਿੱਟੀ ਆ ਨਾ, ਉਹਨੂੰ ਉਹਦਾ ਲੈਵਲ ਕਰ ਦਿਓ। ਜੇ ਲੈਵਲ ਹੁੰਦਾ ਤਾਂ ਅੰਦਰਾਂ 'ਚ ਪਾਣੀ ਨਹੀਂ ਵੜਨਾ ਸੀ। ਲੈਵਲ ਨਾ ਹੋਣ ਕਰਕੇ ਹੀ ਸਾਰਾ ਪਾਣੀ ਅੰਦਰ ਵੜਿਆ।
ਨੁਕਸਾਨ ਫਿਰ ਕਿੰਨਾ ਕੁ ਹੋ ਰਿਹਾ? ਫਰਨੀਚਰ ਹੈ।
ਅੱਜ ਤੱਕ ਕੰਪਿਊਟਰ ਵਗੈਰਾ ਸਭ ਕੁਝ ਔਰ ਉਹ ਸਾਰਾ ਫਰਨੀਚਰ ਖਰਾਬ ਹੋ ਗਿਆ। ਮੇਨ ਤਾਂ ਇਹ ਆ ਕਿ ਫਰਨੀਚਰ ਬਹੁਤ ਜ਼ਿਆਦਾ ਖਰਾਬ ਹੋਇਆ।
ਮਾਤਾ ਜੀ, ਕਿੰਨੀ ਕੁ ਦਿੱਕਤ ਆਉਂਦੀ ਹੈ ਗਲੀਆਂ ਦੇ ਵਿੱਚ? ਅਕਸਰ ਬਜ਼ੁਰਗਾਂ ਨੇ ਘੁੰਮਣਾ ਫਿਰਨਾ ਹੁੰਦਾ, ਸੈਰ ਵੀ ਕਰਨੀ ਹੁੰਦੀ ਹੈ ਜੀ।
ਆਹ ਦੇਖੋ ਤੁਸੀਂ ਆਪੇ ਹੀ, ਇੱਥੇ ਫਸ ਕੇ ਵਿੱਚ ਨਿਕਲੇ ਨਹੀਂ ਹੋਣਾ, ਮੁੜ ਕੇ ਉੱਥੇ ਹੀ ਰਹਿ ਜਾਣਾ, ਵਿੱਚੇ ਹੀ ਰਹਿ ਜਾਣਾ। ਕਿੱਥੋਂ ਨਿਕਲਣਾ, ਕਿੱਥੇ ਆਣਾ ਤੇ ਕਿੱਥੇ ਜਾਣਾ? ਦੇਖੋ ਤੁਸੀਂ ਆਪੇ ਗਲੀ ਦਾ ਹਾਲ ਦੇਖੋ। ਬੱਚਿਆਂ ਨੇ ਕਿੱਥੇ ਸਕੂਲ ਜਾਣਾ? 3 ਦਿਨ ਹੋ ਗਏ ਘਰੇ ਬੈਠੇ, ਬੱਚੇ ਵੀ ਸਕੂਲ ਵੀ ਨਹੀਂ ਗਏ ਹੈਗੇ, ਜਾਏ ਨਹੀਂ ਹੁੰਦਾ ਹੈਗਾ, ਜਾਣਾ ਕਿੱਧਰ ਹੈ ਫਿਰ? ਬਹੁਤ ਔਖਾ ਸਾਨੂੰ ਤਾਂ, ਇੰਨਾ ਔਖਾ ਕੋਈ ਕਹਿਣ ਦੀ ਗੱਲ ਨਹੀਂ ਹੈ। ਕਿਹਦੇ ਅੱਗੇ ਰੋਈਏ ਜਾ ਕੇ, ਕਿਹਦੇ ਅੱਗੇ ਪਿੱਟੀਏ ਜਾ ਕੇ?
ਜੀ ਭਾਜੀ, ਸਰਕਾਰਾਂ, ਨਗਰ ਨਿਗਮ, ਜਦੋਂ ਹੁਸ਼ਿਆਰਪੁਰ ਨਗਰ ਨਿਗਮ ਬਣਦਾ ਹੈ ਅੱਜ ਤੋਂ 10-12 ਸਾਲ ਪਹਿਲਾਂ, ਤਾਂ ਬਹੁਤ ਉਮੀਦਾਂ ਸੀ ਕਿ ਹੁਣ ਬਹੁਤ ਜ਼ਿਆਦਾ ਸੁਧਾਰ ਹੋਏਗਾ, ਕਿਉਂਕਿ ਨਗਰ ਕੌਂਸਲ ਤੋਂ ਹੁਣ ਨਗਰ ਨਿਗਮ ਬਣ ਚੁੱਕਿਆ। ਲੱਗਦਾ ਉਹ ਨਗਰ ਨਿਗਮ ਬਣਨ ਤੋਂ ਬਾਅਦ ਕੋਈ ਸੁਧਾਰ ਹੋਇਆ ਹੁਸ਼ਿਆਰਪੁਰ ਦਾ, ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤੁਸੀਂ ਆਪਣਾ ਜ਼ਿੰਦਗੀ ਦਾ ਗੁਜ਼ਾਰਾ ਕਰ ਰਹੇ ਹੋ ਜੀ?
ਸੁਧਾਰ ਹੋਇਆ ਭਾਜੀ, ਸੁਧਾਰ ਹੋਇਆ। ਜਦੋਂ ਇਨੋਗ੍ਰੇਸ਼ਨ ਕਰਦੇ ਉਦੋਂ ਮੰਤਰੀ ਆਉਂਦੇ ਆ, ਫੋਟੋਆਂ ਖਿਚਾਉਂਦੇ ਆ, ਠੀਕ ਹੈ ਜੀ, ਅਖਬਾਰਾਂ ਵਿੱਚ ਫੋਟੋਆਂ ਆਉਂਦੀਆਂ ਕਿ ਆ ਅਸੀਂ ਗਲੀ ਦਾ ਅੱਜ ਨੀਂਹ ਪੱਥਰ ਰੱਖਿਆ ਆ, ਪਰ ਉਸ ਤੋਂ ਬਾਅਦ ਤਾਂ ਕੋਈ ਮੰਤਰੀ ਆਉਂਦਾ ਨਹੀਂ। ਈਵਨ ਕਿ ਭਾਜੀ ਠੇਕੇਦਾਰ ਨਹੀਂ ਆਇਆ ਹੈਗਾ। ਠੇਕੇਦਾਰ ਨੂੰ ਕਿੰਨੇ ਫੋਨ ਕੀਤੇ ਗਏ ਆ, ਸਾਡੇ ਐਮਸੀ ਸਾਹਿਬ ਉਹ ਨਹੀਂ ਆਏ ਹੈਗੇ ਭਾਜੀ ਹੁਣ ਤੱਕ।
ਅੱਛਾ, ਤੇ ਦੇਖਣ ਐਮਸੀ ਕਦੇ ਨਹੀਂ ਆਇਆ? ਵੋਟਾਂ ਵੇਲੇ ਐਮਸੀ ਆਇਆ?
ਉਦੋਂ ਹਰ ਕੋਈ ਆਉਂਦਾ ਭਾਜੀ, ਉਦੋਂ ਹਰ ਕੋਈ ਆਉਂਦਾ। ਅੱਜ ਪੀਸੀ ਵਿੱਚ ਪਾਣੀ ਪੈ ਗਿਆ, ਸੀਪੀਯੂ ਦੇ ਵਿੱਚ ਭਾਜੀ।
ਓਕੇ।
ਪਰਸੋਂ ਸਾਡੀਆਂ ਪੇਟੀਆਂ ਵਿੱਚ ਪਾਣੀ ਗਿਆ। ਕੱਲ ਸਾਰੇ ਦਿਨ ਅਸੀਂ ਕੱਪੜੇ ਧੋਤੇ ਆ, ਕੱਪੜੇ ਧੋ ਕੇ ਰੱਖੇ ਆ, ਰਾਤੀ ਪਾਣੀ ਭਾਜੀ ਫਿਰ ਚਲਾ ਗਿਆ। ਦੋ ਵਾਰੀ ਸਾਡੇ ਸੋਫੇ ਗਿੱਲੇ ਹੋ ਚੁੱਕੇ ਆ। ਅੱਜ ਸੋਫੇ ਹਾਰ ਕੇ ਸਾਹਮਣੇ ਕਰਕੇ ਸ਼ਿਫਟ ਕੀਤੇ।
ਅੱਛਾ, ਆਪਣੇ ਘਰ ਦਾ ਸਮਾਨ ਹੋਰ ਘਰ ਦੇ ਵਿੱਚ ਰੱਖਿਆ ਜੀ?
ਸਾਹਮਣੇ ਰੱਖਿਆ ਜੀ, ਉੱਥੇ ਰੱਖਿਆ ਜੀ। ਤੁਹਾਨੂੰ ਅੰਦਰਲੇ ਹਾਲਾਤ ਵੀ ਦਿਖਾਉਂਦੇ ਆ।
ਆਜੋ, ਅੰਦਰ ਨੂੰ ਚੱਲਦੇ ਆ ਆਪਾਂ ਤੇ ਆਜੋ ਮਾਤਾ ਜੀ, ਆਜੋ, ਜਿਨ੍ਹਾਂ ਦਾ ਘਰ ਹੈ, ਆਜੋ ਜੀ।
ਸਾਡਾ ਪਾਣੀ ਨੀਵਾਂ ਹੋਣ ਕਰਕੇ।
ਅੱਛਾ, ਮਕਾਨ ਨੀਵਾਂ ਹੋਣ ਕਰਕੇ ਪਾਣੀ ਮਤਲਬ ਕਿ 1, 1.25 ਫੁੱਟ ਦੇ ਕਰੀਬ ਹੈ ਭਾਜੀ।
ਲੈਵਲ ਪਾਣੀ ਦਾ।
ਪਾਣੀ ਭਾਜੀ ਕਰੀਬ ਸਾਡੇ ਅੰਦਰ ਗਿਆ। ਦੇਖੋ ਭਾਜੀ, ਮਕਾਨ ਬੇਸ਼ੱਕ ਨੀਵਾਂ, ਪਰ ਪਾਣੀ ਭਾਜੀ ਬਾਹਰੋਂ ਅੰਦਰ ਗਿਆ ਆ। ਆਹ ਬੰਨੀ ਟੱਪ ਕੇ ਸਾਡਾ ਫਿਰ ਪਾਣੀ ਭਾਜੀ ਅੰਦਰ ਗਿਆ ਆ। ਇਹਨੇ ਸਾਰਾ ਨੁਕਸਾਨ ਅੰਦਰ ਕੀਤਾ ਆ। ਤੁਸੀਂ ਅੰਦਰ ਕਮਰੇ 'ਚ ਜਾ ਕੇ ਦੇਖ ਸਕਦੇ ਆ।
ਇਹ ਤਾਂ ਅੰਦਰਲੀਆਂ ਤਸਵੀਰਾਂ ਭਾਜੀ, ਸਾਡੇ ਬੂਟ ਚਿੱਕੜ ਲੱਗਿਆ ਹੋਇਆ ਜੀ ਬੂਟਾਂ ਨੂੰ। ਅਸੀਂ ਆਪਾਂ ਇੱਧਰਲੋਂ ਆਪਾਂ ਜਿਹੜਾ ਆਪਾਂ ਤਸਵੀਰ, ਅੱਛਾ, ਇੱਧਰ ਵੀ ਸਾਰਾ ਪਾਣੀ ਅੰਦਰ ਦਾਖਲ ਹੋਇਆ ਤੇ ਅੱਛਾ ਜੀ।
ਵਿਹੜੇ ਦੀਆਂ ਉੱਧਰ ਦੀਆਂ ਦਿਖਾ। ਮਾਰੀ ਹੈ ਨਾ। ਮੈਂ ਤੁਹਾਨੂੰ ਦੱਸਦੀ ਆ ਬੈਕ ਕਿੱਥੋਂ ਮਾਰੀ ਹੈ।
ਹਾਂਜੀ ਹਾਂਜੀ।
ਡਰੇਨ ਪਾਈਪ ਨੇ ਬੈਕ ਮਾਰੀ ਆ, ਜਾਨੀ ਪਾਣੀ ਕੱਲ ਤਾਂ ਉੱਪਰ ਦੀ ਆਇਆ ਸੀਗਾ ਕੱਲ।
ਅੱਛਾ, ਐਮਸੀ ਨਾਲ ਫੋਨ ਤੇ ਗੱਲ ਹੁੰਦੀ ਉਦਾਂ? ਐਮਸੀ ਮੌਕੇ ਤੇ ਨਹੀਂ ਆਇਆ ਕਿ ਇੱਥੇ ਦੇਖਣ ਨਹੀਂ ਆਇਆ?
ਨਹੀਂ, ਨਹੀਂ, ਨਹੀਂ।
ਜੋ ਖਰਾਬ ਹੋਇਆ ਸਮਾਨ।
ਅੱਛਾ, ਇਹ ਉਹ ਤਸਵੀਰਾਂ, ਜਿਹੜਾ ਸਮਾਨ ਹੈ ਜਾਂ ਕ੍ਰਿਕਟ ਖੇਲਣ ਵਾਲਾ ਜਾਂ ਪਰਿਵਾਰ ਦਾ ਹੋਰ ਸਮਾਨ ਹੈ।
ਪਾਈਪ ਨੇ ਨਾ ਬੈਕ ਕਰਕੇ ਪਾਣੀ ਬੈਕ
ਜੀ। ਕੋਲ ਆ ਜਾਓ ਮਾਤਾ ਜੀ, ਕੋਲ ਆ ਜਾਓ। ਹਾਂਜੀ ਹਾਂਜੀ, ਹੁਣ ਦੱਸੋ।
ਜਿਹੜਾ ਡਰੇਨ ਪਾਈਪ ਦਾ ਉੱਥੋਂ ਬੈਕ ਮਾਰ ਕੇ ਨਾ ਇੱਥੋਂ ਆ ਸਾਰਾ ਭਰ ਕੇ ਇੱਥੋਂ ਦੀ ਸਾਡੇ ਅੰਦਰਾਂ 'ਚ ਪਾਣੀ ਵੜਿਆ ਜੀ। ਇੱਧਰੋਂ ਦੀ ਦੇਖੋ ਤੁਸੀਂ।
ਕਿੰਨਾ ਕੁ ਮਾਤਾ ਜੀ ਨੁਕਸਾਨ ਹੋਇਆ ਜੀ ਫਿਰ?
ਨੁਕਸਾਨ ਤਾਂ ਮੈਂ ਭਾਈ ਦੱਸੀ ਜਾਂਦੀ ਤੁਹਾਨੂੰ ਕਿ ਸਾਰਾ ਸਾਡਾ ਫਰਨੀਚਰ ਖਰਾਬ ਹੋ ਚੁੱਕਿਆ ਆ।
ਜਿੰਪਾ ਜੀ, ਆਹ ਵਿਕਾਸ ਹੈ ਹੁਸ਼ਿਆਰਪੁਰ ਦਾ। ਦੇਖੋ, ਗੱਲਾਂ ਦਾ ਕੜਾਹ ਬਣਾਉਣਾ ਇੱਕ ਅਲੱਗ ਗੱਲ ਹੁੰਦੀ ਹੈ, ਡੀਂਗਾਂ ਮਾਰਨੀਆਂ, ਮੀਡੀਆ ਦੇ ਵਿੱਚ ਬਿਆਨ ਦੇਣੇ। ਸਰਕਾਰ ਆ ਜਿਹੜੀ ਉਹ ਤੁਹਾਡੀ ਕਰੋੜਾਂ ਰੁਪਏ ਇਸ਼ਤਿਹਾਰਾਂ ਤੇ ਫੂਕਦੀ ਹੈ, ਘੱਟੋ ਘੱਟ ਉਹਨਾਂ ਨੂੰ ਬੰਦ ਕਰਕੇ ਲੋਕਾਂ ਦਾ ਕੁਝ ਸਵਾਰ ਲਓ ਜੇ 2027 ਦੇ ਵਿੱਚ ਤੁਸੀਂ ਵੋਟਾਂ ਦੁਬਾਰਾ ਚੋਣਾਂ ਜਿੱਤਣੀਆਂ ਨੇ।
ਦੇਖੋ ਭਾਈ ਪਾਣੀ ਦਾ ਲੈਵਲ ਔਰ ਆਓ।
ਅੱਛਾ, ਪਾਣੀ ਅੰਦਰ ਤੱਕ ਨਹੀਂ ਭਾਜੀ, ਆਪਾਂ ਇੱਥੋਂ ਦਿਖਾ ਦੇਣਾ ਜ਼ੂਮ ਕਰਕੇ। ਅੱਛਾ, ਇੱਧਰ ਵੀ ਦਿਖਾ ਦਈਏ ਜੀ। ਤੇ ਇਹ ਹੁਣ ਘਰ ਦੇ ਅੰਦਰ ਨੇ, ਦੇਖੋ।
ਮੇਰਾ ਜਿਹੜਾ ਸੀਪੀਯੂ ਸੀ ਭਾਈ, ਇਹਨਾਂ ਨਾਲ ਡੁੱਬ ਚੁੱਕਾ ਸੀ ਪਾਣੀ ਦੇ ਵਿੱਚ।
ਇਹ ਦੇਖੋ। ਤੇ ਇਹ ਜਿਹੜਾ ਇਲੈਕਟ੍ਰੋਨਿਕ ਸਮਾਨ ਹੈ ਭਾਜੀ, ਹੁਣ ਖਰਾਬ ਹੋ ਗਿਆ ਕਿ ਬਚਾ?
ਇਹ ਖਰਾਬ ਆ ਭਾਜੀ।
ਕਿਉਂਕਿ ਇਹ ਤਾਂ ਮਾੜਾ ਜਿਹਾ ਪਾਣੀ ਪੈ ਜਾਵੇ ਚੀਜ਼ਾਂ ਕਿੰਨਾ ਕੁ ਨੁਕਸਾਨ ਹੋਇਆ ਵੀ ਭਾਜੀ ਹੁਣ?
ਇਹ ਖਰਾਬ ਹੋ ਗਏ ਭਾਜੀ। ਹੁਣ ਕੀ ਇਹਦਾ ਐਸਟੀਮੇਟ ਲਾ ਸਕਦੇ ਆ ਭਾਜੀ, ਇਹ ਤਾਂ ਤੁਹਾਡੇ ਸਾਹਮਣੇ ਹੀ ਆ।
ਅੱਜ ਕੱਲ੍ਹ ਤਾਂ ਕੰਮ ਵੀ ਸਾਰਾ ਪੀਸੀਆਂ ਤੇ ਜਾਂ ਕੰਪਿਊਟਰ ਤੇ, ਆਨਲਾਈਨ ਜ਼ਮਾਨਾ ਤੇ ਕੰਮ ਕਿੰਨਾ ਕੁ ਪ੍ਰਭਾਵਿਤ ਹੋ ਰਿਹਾ?
ਕੀ ਕਰਾਂਗੇ, ਕੰਮ ਭਾਜੀ ਪੂਰਾ ਪ੍ਰਭਾਵਿਤ ਆ। 2-3 ਦਿਨ ਹੋ ਗਏ ਕੰਮ ਕਰ ਹੀ ਨਹੀਂ ਸਕੇ ਹੈਗੇ। ਹੁਣ ਤਾਂ ਖਰਾਬ ਹੋਣ ਨਾਲ ਮੇਰੇ ਖਿਆਲ ਨਾਲ 20-25 ਹਜ਼ਾਰ ਰੁਪਏ ਲੱਗੂਗਾ ਭਾਜੀ, ਜ਼ਿਆਦਾ ਹੀ ਲੱਗ ਹਾਂਜੀ, ਵਾਰਡ ਨੰਬਰ 42 ਹੈ ਭਾਜੀ।
ਨੰਬਰ 42 ਹੈ ਭਾਜੀ? ਤੇ ਜੀ, ਐਮਸੀ ਸਾਹਿਬ ਦਾ ਨੰਬਰ ਦੇ ਸਕਦੇ ਹੋ ਜੀ, ਹੈਗਾ ਤੁਹਾਡੇ ਤੋਂ?
ਉਹ ਤਾਂ ਲੈਪਟਾਪ ਬਚ ਗਿਆ ਭਾਜੀ, ਉੱਪਰ ਸੀਗਾ, ਨਹੀਂ ਤਾਂ ਇਸ ਵਿੱਚ ਪਾਣੀ ਵੜ ਜਾਣਾ।
ਐਮਸੀ ਦਾ ਨੰਬਰ ਤਾਂ ਲਿਖਾਈਓ, ਅਸੀਂ ਐਮਸੀ ਦੇ ਨਾਲ ਵੀ ਦ੍ਰਿਪਨ ਸੈਨ ਲਿਖਾਈਓ ਨੰਬਰ ਭਾਜੀ। ਤੇ ਇਹ ਘਰ ਅੰਦਰਲੀਆਂ ਤਸਵੀਰਾਂ, ਮਤਲਬ ਕਿ ਪੂਰੇ ਘਰ ਦੇ ਵਿੱਚ ਜਿਹੜਾ ਇਹ ਪਾਣੀ ਜਿਹੜਾ ਅੰਦਰ ਦਾਖਲ ਹੋਇਆ ਸੀਗਾ ਤੇ ਜਿਸ ਤੋਂ ਬਾਅਦ ਜਿਹੜਾ ਸਮਾਨ ਆ ਉਹ ਇਹਨਾਂ ਵੱਲੋਂ ਜਿਹੜਾ ਗੁਆਂਢੀਆਂ ਦੇ ਘਰ ਦੇ ਵਿੱਚ ਜਿਹੜਾ ਉਹ ਸ਼ਿਫਟ ਕੀਤਾ ਗਿਆ। ਭਾਜੀ, ਮੈਨੂੰ ਕਿਰਪਾ ਕਰਕੇ ਐਮਸੀ ਸਾਹਿਬ ਦਾ ਨੰਬਰ ਦੇ ਦਿਓ ਜੀ, ਕਿਉਂਕਿ ਮੇਰਾ ਦੂਸਰਾ ਫੋਨ ਆਫਿਸ ਰਹਿ ਗਿਆ। ਤੇ ਬੜੇ ਨਰਕ ਭਰੇ ਹਾਲਾਤ ਆ ਜਿਹੜੇ ਉਹ ਵਾਰਡ ਨੰਬਰ 42 ਦੇ ਤੁਹਾਨੂੰ ਦਿਖਾਏ ਗਏ ਨੇ ਕਿ ਕੋਈ ਵੀ ਕੋਨਾ ਜਿਹੜਾ ਇਸ ਘਰ ਦਾ ਉਹ ਪਾਣੀ ਤੋਂ ਨਹੀਂ ਬਚ ਸਕਿਆ। ਤੇ ਭਾਜੀ, ਭੈਣ ਜੀ ਹੁਣਾਂ ਨੇ ਬੁਲਾਇਆ, ਤੁਸੀਂ ਛੋਣੀ ਪਿੰਡ ਤੋਂ ਆਏ ਹੋ, ਆਪਣਾ ਟਰੈਕਟਰ ਲੈ ਕੇ ਆਏ ਹੋ, ਫਿਰ ਕੀ ਇੱਥੇ ਆ ਕੇ ਮਾਪਦੰਡ ਕੱਢੇ ਆ, ਕੀ ਅੰਕੜੇ ਕੱਢੇ, ਕਿੰਨਾ ਕੁ ਵਿਕਾਸ ਹੋਇਆ ਝਾੜੂ ਵਾਲਿਆਂ ਨੇ, ਕਿੰਨੀ ਕੁ ਹਨੇਰੀ ਚਲਾਈ ਹੋਈ ਜੀ?
ਜਿਹੜਾ ਚੇਤਨ ਜੀ ਵਿਕਾਸ ਦੀ ਗੱਲ ਆ, ਉਹ ਤਾਂ ਤੁਹਾਨੂੰ ਸਾਹਮਣੇ ਹੀ ਆ, ਸਾਰਿਆਂ ਦੇ ਸਾਹਮਣੇ, ਉਹ 'ਚ ਤਾਂ ਕਹਿਣ ਦੀ ਕੋਈ ਗੱਲ ਹੀ ਨਹੀਂ ਆ। ਪਰਸੋਂ ਪਹਿਲਾਂ ਫੋਨ ਆਇਆ ਸਿਸਟਰ ਦਾ ਕਿ ਘਰ ਸਾਰੇ 'ਚ ਪਾਣੀ ਵੜ ਗਿਆ। ਜਦੋਂ ਅਸੀਂ ਇੱਥੇ ਆਏ ਤਾਂ ਦੇਖਿਆ ਆ ਕੇ ਘਰ ਦੇ ਅੰਦਰ ਸਾਰਾ ਹੀ ਪਾਣੀ ਸੀ, ਇਵਨ ਕਿ ਇਹਨਾਂ ਦੇ ਸਟੋਰ ਤੱਕ ਅੰਦਰ ਸਾਰਾ, ਜਿਹੜੀਆਂ ਪੇਟੀਆਂ, ਅਲਮਾਰੀ, ਫਰਨੀਚਰ ਸਾਰਾ ਪਾਣੀ 'ਚ ਡੁੱਬਿਆ ਸੀਗਾ।
ਕਿੰਨੇ ਕੁ ਘਰਾਂ 'ਚ ਪਾਣੀ ਦਾਖਲ ਹੋਇਆ ਕਿ ਤੁਹਾਡੇ ਭੈਣ ਜੀ ਹੁਣਾਂ ਦੇ ਘਰ, ਕਿ ਇਹਨਾਂ ਦੇ ਘਰ, ਹੋਰ ਵੀ ਘਰਾਂ ਦੇ ਵਿੱਚ? ਅੱਛਾ, ਤੁਹਾਡੇ ਘਰ ਵੀ ਹੈ। ਤੁਹਾਡਾ ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡੇ ਅੰਦਰੋਂ ਪਾਣੀ ਆ ਗਿਆ ਡਰੇਨ ਚੋਂ, ਕਿਚਨ ਦੇ ਡਰੇਨ ਚੋਂ, ਵਾਸ਼ਰੂਮ ਦੇ ਡਰੇਨ ਚੋਂ।
ਮਤਲਬ ਕਿ ਪਾਣੀ ਨੇ ਬੈਕ ਮਾਰੀ ਹੈ ਜੀ?
ਹਾਂਜੀ, ਅੱਗੇ ਤੋਂ ਬਲੌਕ ਕੀਤਾ ਹੋਇਆ ਸੀ ਪਰ ਬੈਕ ਚੋਂ ਉੱਥੋਂ ਪਾਣੀ ਆ ਗਿਆ। ਡੇਢ ਮਹੀਨਾ ਹੋ ਗਿਆ, ਸਾਡੀ ਗੱਡੀ ਵੀ ਕਿਸੇ ਹੋਰ ਜਗ੍ਹਾ ਖੜੀ ਹੁੰਦੀ ਆ ਬਾਹਰ ਓਪਨ 'ਚ ਹੀ। ਫੋਰਥ ਡੇ ਮੈਨੂੰ ਵਿਜ਼ਿਟ ਕਰਨਾ ਪੈਂਦਾ ਹਸਪੀਟਲ, ਮੇਰੇ ਲਈ ਕਿੰਨਾ ਮੁਸ਼ਕਲ ਆ। ਬੱਚੇ ਮੇਰੇ 3 ਦਿਨ ਹੋ ਗਏ ਸਕੂਲ ਨਹੀਂ ਗਏ। ਅਸੀਂ ਘਰ 'ਚ ਮਤਲਬ ਡੇਢ ਮਹੀਨਾ ਹੋ ਗਿਆ ਬੰਦ ਹੀ ਆ, ਪਰ ਹੁਣ ਇਦਾਂ ਦੀ ਕੰਡੀਸ਼ਨ ਆ ਕਿ ਮੀਂਹ ਆ ਜਾਂਦਾ ਤੇ ਸਾਨੂੰ ਤਾਂ ਉੱਠਣਾ ਹੀ ਪੈਂਦਾ ਬਾਰ-ਬਾਰ, ਸਾਨੂੰ ਰਾਤ ਨੂੰ ਸੌਣਾ ਔਖਾ ਆ। ਇੰਨੇ ਬੁਰੇ ਹਾਲ ਹੋਏ ਆ ਸਾਡੇ।
ਜਿੰਨਾ ਮਰਜ਼ੀ ਕੋਈ ਕੰਪਲੇਂਟ ਕਰ ਲਓ, ਕੋਈ ਨਹੀਂ ਗੌਰ ਕਰਦਾ।
ਭਾਜੀ ਹੁਣੀ ਕਹਿੰਦੇ ਐਮਸੀ ਤਾਂ ਕਦੀ ਦੇਖਣ ਵੀ ਨਹੀਂ ਆਏ ਇੱਥੇ ਕਦੇ, ਆਪਾਂ ਕਿੰਨਾ ਹਾਲਾਤਾਂ 'ਚ ਵੋਟਾਂ ਪਾ ਕੇ ਗੁਨਾਹ ਹੋ ਗਿਆ ਫਿਰ ਤੁਹਾਡੇ ਕੋਲ ਕੋਈ?
ਹੈਗੇ, ਅਸੀਂ ਕਿਸੇ ਨੂੰ ਨਹੀਂ ਦੇਖਿਆ। ਗੁਨਾਹ ਹੀ ਹੋ ਗਿਆ। ਅਸੀਂ ਇੰਨੇ ਕਲੋਜ਼ ਆ, ਉਹ ਸਾਡੇ ਗੁਆਂਢੀ ਸਮਝ ਲਓ, ਅਸੀਂ ਉਹਨਾਂ ਨੂੰ ਸਿਲੈਕਟ ਕੀਤਾ ਹੈ, ਪਰ ਕੋਈ ਸੁਣਦਾ ਨਹੀਂ ਆ। ਕਰ ਦਿੰਨੇ ਕਰ ਦਿੰਨੇ ਕਰਕੇ ਕਹਿੰਦੇ, ਪਰ ਮੀਂਹ ਥੋੜ੍ਹਾ ਕਿਸੇ ਨੂੰ ਦੇਖਦਾ ਆ।
ਪਰ ਇਹ ਦੇਖੋ, ਇਹ ਜਿਸ ਤਰ੍ਹਾਂ ਦੇ ਹਾਲਾਤ ਨੇ, ਚਲੋ ਵਿਕਾਸ ਕੰਮ ਤੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਪਰ ਲੱਗਦਾ ਕਿ ਸਾਡੇ ਅਫਸਰਾਂ ਨੂੰ ਵੀ, ਨਗਰ ਨਿਗਮ ਨੂੰ, ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਚੰਗਾ ਭਲਾ ਪਤਾ ਜੂਨ ਜੁਲਾਈ ਦੇ ਵਿੱਚ ਬਰਸਾਤੀ ਮੌਸਮ ਜਿਹੜਾ ਸ਼ੁਰੂ ਹੋ ਜਾਂਦਾ, ਜਾਂ ਤਾਂ ਪਹਿਲਾਂ ਪਹਿਲਾਂ ਕੰਮ ਨੇਪਰੇ ਚਾੜੇ ਜਾਣ ਜਾਂ ਫਿਰ ਬਾਅਦ ਚ ਸ਼ੁਰੂ ਕੀਤੇ ਜਾਣ।
ਜੀ, ਇਹ ਪ੍ਰੋਜੈਕਟ ਇੰਨਾ ਵੀ ਜ਼ਿਆਦਾ ਲੰਬਾ ਨਹੀਂ, ਸਿਰਫ ਦੋ ਭਈਏ ਆਉਂਦੇ ਆ ਔਰ ਪੂਰਾ ਵੀਕ ਵੀ ਉਹ ਕੰਮ ਨਹੀਂ ਕਰਦੇ। ਈਵਨ ਉਹਨਾਂ ਨੇ ਆਪਣੇ ਬਿਹਾਫ ਤੇ ਵੀ ਸਾਰਿਆਂ ਕੋ ਪੈਸੇ ਫੜੇ ਹੋਏ ਆ, ਕਿਸੇ ਕੋ 1000, ਕਿਸੇ ਕੋ 500 ਹੌਦੀਆਂ ਬਣਾਉਣ ਨੂੰ। ਇਹ ਕੋਈ ਘਰ ਭਈਆਂ ਨੇ ਪੈਸੇ ਫੜੇ ਹੋਏ ਆ।
ਕਿਹਨਾਂ ਨੇ ਫੜੇ ਆ ਜੀ? ਕੰਮ ਕਰਨ?
ਹਾਂਜੀ।
ਤੁਹਾਡੇ ਵਰਗਿਆਂ ਤੋਂ ਵੀ ਮਤਲਬ ਕਿ ਆਮ ਲੋਕਾਂ ਤੋਂ?
ਹਾਂਜੀ, ਘਰੋਂ ਘਰੋਂ ਸਭ ਕੋ ਉਹਨਾਂ ਨੇ 1000 1000 ਰੁਪਈਆ।
ਕੀ ਕਹਿ ਕੇ ਲੈਂਦੇ ਪੈਸੇ ਉਹ?
ਕਿ ਤੁਹਾਡੀ ਹੌਦੀ ਬਣਨੀ ਆ ਤਾਂ ਬਣਨੀ ਆ ਤੇ ਤੁਸੀਂ ਪੈਸੇ ਦਓਗੇ, ਅਸੀਂ ਉੱਪਰੋਂ ਨਹੀਂ ਖਾਂਦੇ, ਅਸੀਂ ਉਹ ਪੈਸੇ ਤੁਹਾਡੇ ਕੋਲ।
ਤੁਸੀਂ ਕਦੀ ਐਮਸੀ ਨਾਲ ਗੱਲ ਨਹੀਂ ਕੀਤੀ ਕਿ ਹੋਦੀਆਂ ਬਣਾਉਣੀਆਂ ਤਾਂ ਫਿਰ ਨਗਰ ਨਿਗਮ ਦਾ ਕੰਮ ਆ, ਵੋਟਾਂ ਤੁਸੀਂ ਲਈਆਂ ਵਾ?
ਐਮਸੀ ਨੇ ਕਦੀ ਆਏ ਨਹੀਂ ਹੈ, ਕੋਈ ਨਹੀਂ ਕੰਮ ਦੇਖਣ ਆਇਆ ਕਦੀ, ਜਾਂ ਠੇਕੇਦਾਰ ਮੈਂ ਕਦੀ ਦੇਖਿਆ ਹੀ ਨਹੀਂ ਹੈਗੇ ਇੰਨੀ ਦੇਰ ਤੋਂ। ਜੇਸੀਬੀ ਆਪਣੀ ਮਰਜ਼ੀ ਨਾਲ ਆਉਂਦੀ ਆ, ਆਪਣੇ ਢੰਗ ਨਾਲ ਕੰਮ ਕਰਕੇ ਚਲੇ ਜਾਂਦੇ ਆ। ਅਗਰ ਸਾਰੀਆਂ ਵੀਡੀਓਜ਼ ਫੋਟੋ ਸਾਡੇ ਕੋਲ ਪਈਆਂ, ਸਾਰੇ ਕੈਮਰਾ ਸ਼ਾਟ ਸਾਡੇ ਕੋਲ ਪਏ ਆ। ਜਿੱਥੇ ਕਿਤੇ ਜੇਸੀਬੀ ਨੇ ਪਹਾੜ ਲਾਤਾ, ਉਹ ਲੱਗਾ ਹੀ ਆ, ਉਹ ਬਲੌਕ ਹੋ ਜਾਂਦਾ ਆ।
ਮਤਲਬ ਕਿ ਤਕਰੀਬਨ ਜਿਹੜੇ 4-5 ਘਰ ਆ, 1 2 3 ਤਾਂ ਇੱਧਰ ਵਾਲੇ ਜਿਹੜੇ ਘਰ ਆ, ਸਾਰਿਆਂ ਦੇ ਵਿੱਚ ਪਾਣੀ ਜਾ ਰਿਹਾ।
ਘਰ ਵੀ ਬਹੁਤ ਪਰੇਸ਼ਾਨ ਆ, ਇੱਧਰਲੇ ਘਰ ਵੀ ਪਰੇਸ਼ਾਨ ਆ, ਬਟ ਉਹ ਬੋਲਦੇ ਨਹੀਂ ਹੈਗੇ, ਇੰਨਾ ਹੀ ਆ ਬਸ।
ਤਾਂ ਹੁਣ ਅਸੀਂ ਇਹ ਐਮਸੀ ਜਿਹੜੇ ਦਰੀਪਨ ਸੈਣੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ, ਨੰਬਰ ਸੇਵ ਹੀ ਸੀਗਾ ਫੋਨ 'ਚ, ਤੇ ਕੀ ਕਹਿਣਾ ਉਹਨਾਂ ਦਾ।
ਇੱਕ ਮਜ਼ਦੂਰ ਲੱਗਾ।
ਕਿੰਨੇ ਦਿਨ ਤੋਂ ਆਇਆ ਨਹੀਂ ਹੁਣ ਉਹ?
ਇੱਕ ਲੱਗਾ ਹੋਇਆ, ਸਿਰਫ ਇੱਕ।
ਅੱਛਾ।
ਵਿੱਚ ਕਿਸੇ ਹੋਰ।
ਹੈਲੋ।
ਹਾਂਜੀ ਸਰ।
ਹਾਂਜੀ, ਐਮਸੀ ਸਾਹਿਬ, ਚੇਤਨ ਕਸ਼ਯਪ ਗੱਲ ਕਰ ਰਿਹਾ ਜੀ ਮੈਂ HoshiarpurNews ਤੋਂ।
ਹੁਕਮ ਜੀ।
ਸਰ, ਮੈਂ ਨਾ ਤੁਹਾਡੇ ਜਿਹੜੀ ਇਹ ਗਲੀ ਦਾ ਇੱਕ ਕੰਮ ਚੱਲ ਰਿਹਾ HDFC bank ਦੇ ਨਾਲ ਜਿਹੜੀ ਗਲੀ ਆ ਢਿੰਗਰਾ ਜਿਮ ਵਾਲੀ।
ਬਿਲਕੁਲ ਬਿਲਕੁਲ ਜੀ।
ਸਰ, ਲੋਕਾਂ ਦਾ ਕਹਿਣਾ ਹੈ ਕਿ ਪਿਛਲੇ 1.5 ਮਹੀਨੇ ਤੋਂ ਬੜਾ ਇੱਥੇ ਨਰਕ ਬਣਿਆ ਹੋਇਆ ਗਲੀ ਦੇ ਵਿੱਚ, ਤਾਂ ਹਾਲੇ ਤੱਕ ਕੰਮ ਮੁਕੰਮਲ ਨਹੀਂ ਹੋਇਆ ਜੀ, ਤਾਂ ਲੋਕਾਂ ਦੇ ਘਰਾਂ ਦਾ ਸਮਾਨ ਤੱਕ ਖਰਾਬ ਹੋ ਗਿਆ ਜੀ। 4-5 ਘਰਾਂ ਦੇ ਵਿੱਚ ਪਾਣੀ ਜਿਹੜਾ ਨੱਕੋ ਨੱਕ ਭਰਿਆ ਹੋਇਆ ਸੀਗਾ ਜੀ, ਤੇ ਇਹਦੇ ਬਾਰੇ ਪਤਾ ਕਰਨਾ ਹੈ ਕਿ ਕੰਮ 'ਚ ਦੇਰੀ ਕਾਹਨੂੰ ਹੋ ਰਹੀ ਹੈ ਜੀ?
ਕੰਮ ਚ ਐਕਚੁਅਲੀ ਜਿਹੜਾ ਇਹ ਆਪਾਂ ਮਨਜ਼ੂਰ ਕਰਾਇਆ ਸੀਗਾ ਨਾ ਜੀ, ਉਹ ਸੀਗਾ ਕੱਲਾ ਸੀਵਰੇਜ।
ਹਾਂਜੀ।
ਤੇ ਮੌਕੇ ਦੇ ਉੱਤੇ ਜੋ ਪਾਇਆ ਗਿਆ ਕਿ ਪਾਣੀ ਦੀ ਜਿਹੜੀ ਸੀ ਪਾਈਪਲਾਈਨ, ਉਹ ਵੀ ਹੈ ਨਹੀਂ ਸੀ।
ਜੀ।
ਕਿਉਂਕਿ ਏਰੀਆ ਬਹੁਤ ਪੁਰਾਣਾ ਸੀਗਾ ਬੜਾ, ਜਿਹੜਾ ਹੈਗਾ ਇਹਨੂੰ ਨਾ ਮਤਲਬ ਜਦੋਂ ਘੋਖ ਕੀਤੀ ਗਈ ਤੇ ਲੋਕਾਂ ਨੇ 20-20, 25-25, 50-50, 100-100 ਫੁੱਟ ਤੋਂ ਪਾਣੀ ਦੀਆਂ ਪਾਈਪਾਂ ਖਿੱਚੀਆਂ ਸੀ।
ਜੀ।
ਉਹ ਫੇਰ ਸਾਨੂੰ ਔਨ the spot ਜਿਹੜੀ ਸੀ ਉਹ ਸਾਰਾ ਦੂਰ ਕਰਾਉਣਾ ਪਿਆ।
ਜੀ।
ਉਹਦੇ ਕਰਕੇ ਫਿਰ ਜਿਹੜੇ ਕੰਮ ਦੇ ਵਿੱਚ ਜੇ ਅਸੀਂ ਇਕੱਲਾ ਉਹਨੂੰ ਕਰ ਦਿੰਦੇ, ਮਤਲਬ ਕੰਮ ਕਰ ਦਿੰਦੇ ਸੀਵਰੇਜ ਦਾ, ਫਿਰ ਮੁੜ ਕੇ ਪੱਟ ਪਟਾਈ ਹੋਣੀ ਸੀ ਤਾਂ ਫਿਰ ਪਾਣੀ ਦੀ ਸਪਲਾਈ ਫਿਰ ਦੁਬਾਰਾ ਬਣਨੀ ਸੀਗੀ।
ਜੀ। ਪਰ ਦ੍ਰਿਪੜ ਜੀ, ਕੋਈ ਕੰਮ ਏਡਾ ਵੱਡਾ ਤਾਂ ਹੈ ਨਹੀਂ, ਨਾ ਹੀ ਕੋਈ ਏਡੀ ਵੱਡੀ ਇਹ ਸੜਕ ਆ ਜਿਹੜੀ ਮੈਨੂੰ ਲੱਗਦਾ 200-300 ਮੀਟਰ ਦੀ ਇਹ ਸੜਕ ਹੋਏਗੀ, ਡੇਢ ਮਹੀਨੇ ਦੇ ਵਿੱਚ ਮੁਕੰਮਲ ਹੋ ਜਾਣਾ ਚਾਹੀਦਾ ਸੀਗਾ ਜੀ।
ਨਹੀਂ ਸਰ, 200-300 ਨਹੀਂ, ਜ਼ਿਆਦਾ ਹੈ ਜੀ, ਉਹ ਪਿੱਛੇ ਤੱਕ ਐਲ ਟਾਈਪ ਆ ਜੀ, ਉਧਰ ਸੀਵਰੇਜ ਹੈ ਹੀ ਨਹੀਂ ਸੀਗਾ।
ਠੀਕ ਹੈ ਜੀ।
ਜਿਹੜਾ ਮੌਕੇ ਤੇ ਥੋੜਾ ਪਾਣੀ ਦੇ ਕਰਕੇ ਨਾ ਜੀ ਡਿਲੇ ਹੋਇਆ, ਕਿਉਂਕਿ ਪਾਸ ਨਹੀਂ ਸੀ ਪਾਣੀ ਦਾ ਪ੍ਰੋਜੈਕਟ ਜਿਹੜਾ ਸੀਗਾ।
ਜੀ ਜੀ।
ਉਹ ਔਨ the spot ਜਿਹੜਾ ਸੀ ਕਰਵਾਇਆ ਗਿਆ ਹੈਗਾ, ਉਹਦੇ ਕਰਕੇ ਜਿਹੜਾ ਹੈ ਕੰਮ ਚ ਡਿਲੇ ਹੋਇਆ।
ਪਰ ਹੁਣ ਲੋਕ ਵਿਚਾਰੇ ਕਿਆ ਕਰਨ ਜੀ, ਇੱਥੇ ਤਾਂ ਤੁਰ ਕੇ ਵੀ ਨਹੀਂ ਲੰਘਿਆ ਜਾਂਦਾ, ਲੋਕਾਂ ਦੇ ਸਮਾਨ ਕੰਪਿਊਟਰ ਤੱਕ ਖਰਾਬ ਹੋ ਗਏ ਜੀ। ਤੇ ਲੋਕ ਕਹਿੰਦੇ ਐਮਸੀ ਸਾਹਿਬ ਕਦੀ ਦੇਖਣ ਵੀ ਨਹੀਂ ਆਏ, ਗਲੀ 'ਚ ਗੇੜਾ ਮਾਰਨ ਵੀ ਨਹੀਂ ਆਏ ਜੀ।
ਸਾਰੇ ਹਰ ਵੇਲੇ ਮੇਰੇ ਨਾਲ ਕੰਟੈਕਟ 'ਚ ਆ, ਦੱਸੋ ਮੈਨੂੰ ਕਿ ਕਿਸੇ ਵੀ ਬੰਦੇ ਨਾਲ ਗੱਲ ਕਰਾਓ ਕਿ ਜਿਹਦੇ ਕੰਟੈਕਟ 'ਚ ਮੈਂ ਨਹੀਂ ਹੈਗਾ।
ਨਹੀਂ, ਕੰਟੈਕਟ 'ਚ ਤਾਂ ਕਹਿੰਦੇ ਕਦੀ ਗਲੀ 'ਚ ਵਿਜ਼ਿਟ ਕਰਨ ਵੀ ਨਹੀਂ ਆਏ, ਅਸੀਂ ਤਾਂ ਦੇਖੇ ਨਹੀਂ ਕਦੀ ਗਲੀ 'ਚ ਜੀ। ਤੇ ਇੱਕ ਇਹਨਾਂ ਵੱਲੋਂ ਹੋਰ ਗੱਲ ਕਹੀ ਗਈ ਹੈ ਕਿ ਜਿਹੜੇ ਦੋ ਕੁ ਪ੍ਰਵਾਸੀ ਲਗਾਏ ਹੋਏ ਨੇ ਗਲੀ ਦੇ ਵਿੱਚ ਕੰਮ ਕਰਨ ਨੂੰ, ਤੇ ਉਹ ਵੀ ਮਹੱਲਾ ਵਾਸੀਆਂ ਤੋਂ ਹੋਦੀਆਂ ਬਣਾਉਣ ਦੇ ਨਾਂ ਤੇ ਕਦੀ 1000 ਰੁਪਈਆ ਲੈ ਜਾਂਦਾ, ਕਿਸੇ ਤੋਂ 500 ਰੁਪਈਆ ਲਈ ਜਾਂਦਾ ਜੀ। ਲੈ ਸਕਦਾ ਇਦਾਂ ਜੀ?
ਉਹ ਸਰ, ਜਿਹੜੀ ਪ੍ਰਾਈਵੇਟ ਆ ਨਾ ਜੀ, ਇਹ ਲੋਕਾਂ ਦਾ ਆਪਣਾ ਹੈਗਾ ਹੈ। ਜੇ ਉਹ ਆਪਣੇ ਪਲੰਬਰ ਕੋਲ ਕਰਾਉਂਦੇ ਆ ਤਾਂ ਵੀ ਪੈਸਾ ਸਰ ਉਹਦੇ ਵਿੱਚ ਪੇ ਕਰਨਾ ਪੈਣਾ।
ਨਹੀਂ, ਪਰ ਪ੍ਰਵਾਸੀ ਥੋੜ੍ਹਾ ਸਰ ਲੈ ਸਕਦਾ, ਜਾਂ ਤਾਂ ਕੋਈ ਟੀਮ ਆਈ ਹੋਵੇ ਜਾਂ ਇਹ ਆਪਣੇ ਪੱਧਰ ਤੇ ਕਰਵਾਉਣ।
ਨਹੀਂ, ਪ੍ਰਵਾਸੀ ਦੀ ਨਹੀਂ ਗੱਲ ਹੈਗੀ ਇਹਦੇ ਵਿੱਚ, ਪ੍ਰਵਾਸੀ ਦੀ ਨਹੀਂ ਗੱਲ ਹੈਗੀ।
ਜੀ।
ਤੁਸੀਂ ਸਮਝਦਾਰ ਆ, ਤੁਸੀਂ ਪੱਤਰਕਾਰ ਆ, ਤੁਸੀਂ ਸਮਝਦੇ ਆ ਵੀ ਜਦੋਂ ਜਿਹੜੀ ਸਾਨੂੰ ਸਰਕਾਰ ਨੇ ਫੈਸਿਲਿਟੀ ਦੇਣੀ ਹੁੰਦੀ, ਡੋਰ ਸਟੈਪ ਤੇ ਦੇਣੀ ਹੁੰਦੀ ਹੈ।
ਜੀ।
ਜਿਹੜੀ ਡੋਰ ਸਟੈਪ ਤੇ ਫੈਸਿਲਿਟੀ ਹੈ, ਜਿਹੜਾ ਅਸੀਂ ਕਨੈਕਸ਼ਨ ਲੈਣੇ ਆ, ਉਹ ਅਸੀਂ ਆਪਣੇ ਖਰਚੇ ਤੇ ਲੈਂਦੇ ਆ। ਮੰਨ ਲਓ ਸਾਨੂੰ ਅਸੀਂ ਹੌਦੀ ਬਣਾ ਕੇ ਸਾਨੂੰ ਗਵਰਨਮੈਂਟ ਨੇ ਦੇ ਦਿੱਤੀ।
ਜੀ। ਜੀ।
ਹੌਦੀ ਨੂੰ ਜਿਹੜਾ ਹੈਗਾ ਆ ਕਨੈਕਸ਼ਨ ਕਰਨਾ, ਉਹ ਅਸੀਂ ਆਪ ਕਰਨਾ ਹੁੰਦਾ, ਨਾ ਕਿ ਗਵਰਨਮੈਂਟ ਕਰਾ ਕੇ ਦਿੰਦੀ ਹੈ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਐਮਸੀ ਸਾਹਿਬ।
ਉਹ ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣਿਓ ਜਰਾ ਤੁਸੀਂ।
ਜੀ ਜੀ।
ਉਹ ਕਨੈਕਸ਼ਨ ਜਿਹੜਾ ਹੈਗਾ ਨਾ ਜੀ,
ਜੀ।
ਉਹ ਤੁਸੀਂ ਆਪ ਕਰਾਉਣਾ ਹੁੰਦਾ ਹੈ। ਉਹ ਆਪ ਕਰਾਉਣ ਦੀ ਵਜ੍ਹਾ ਕਰਕੇ ਉਹ ਤੁਸੀਂ ਇਹ ਪ੍ਰਵਾਸੀ ਕੋ ਕਰਾ ਲਓ, ਤੁਸੀਂ ਪੰਜਾਬੀ ਕੋ ਕਰਾ ਲਓ, ਦਿੱਲੀ ਵਾਲੇ ਕੋ ਕਰਾ ਲਓ, one and the same.
ਤੁਸੀਂ ਮੌਕੇ ਤੇ ਆ ਸਕਦੇ ਹੋ ਐਮਸੀ ਸਾਹਿਬ? ਤੁਹਾਨੂੰ ਮੌਕੇ ਦੇ ਹਾਲਾਤ ਦਿਖਾਉਂਦੇ ਆ ਜੀ। ਲੋਕ ਵੀ ਡਿੱਗ ਰਹੇ, ਇੱਕ ਮੁੰਡਾ ਵਿਚਾਰਾ 28 29 ਦਾ ਡਿੱਗ ਗਿਆ ਵਿੱਚ।
ਮੇਰਾ ਘਰ ਵੀ ਇੱਥੇ ਹੀ ਹੈ ਜੀ, ਮੈਂ ਵੀ ਏਸੀ ਗਲੀ 'ਚ ਹੀ ਰਹਿੰਦਾ।
ਆ ਜਾਓ ਫਿਰ, ਬਾਹਰ ਆ ਜਾਓ ਜੀ ਫਿਰ।
ਪਰ ਮੈਂ ਹੁਣ ਥੋੜਾ ਬਾਹਰ ਆਇਆ ਜੀ।
ਚਲੋ ਠੀਕ ਹੈ ਐਮਸੀ ਸਾਹਿਬ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਓਕੇ।
ਤਾਂ ਉਹ ਨੌਜਵਾਨ ਹੈ ਜਿਹੜਾ ਉਹ ਡਿੱਗਦੇ ਡਿੱਗਦੇ ਬਚਿਆ। ਤਾਂ ਦੇਖ ਸਕਦੇ ਹੋ ਕਿੰਨਾ ਕੁ ਔਖਾ ਜਿਹੜਾ ਉਹਨੂੰ ਜੱਦੋ-ਜਹਿਦ ਕਰਨੀ ਪੈ ਰਹੀ ਹੈ ਆਪਣੇ ਘਰ ਤੱਕ ਪਹੁੰਚਣ ਦੇ ਲਈ। ਪਰੰਤੂ ਹਾਲਾਤ ਇਸ ਮੁਹੱਲੇ ਦੇ, ਇਸ ਵਾਰਡ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਅਸੀਂ ਚਾਹ ਕੇ ਵੀ ਮਤਲਬ ਕਿ ਕੋਈ ਪੋਸੀਬਿਲਿਟੀ ਨਹੀਂ ਹੈ ਕਿ ਇਹਨਾਂ ਹਾਲਾਤਾਂ ਨੂੰ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਕਰ ਸਕੀਏ। ਤਾਂ ਦੂਜੇ ਪਾਸੇ ਸਾਡੀਆਂ ਸਰਕਾਰਾਂ, ਪ੍ਰਸ਼ਾਸਨ ਹੈ, ਉਹ ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਦਮਗੱਜੇ ਮਾਰਦੀਆਂ ਨੇ ਵਿਕਾਸ ਕੰਮਾਂ ਨੂੰ ਲੈ ਕੇ। ਤਾਂ ਐਲ ਟਾਈਪ ਉਹਨਾਂ ਨੇ ਗਲੀ ਦੱਸੀ ਹੈ ਐਮਸੀ ਸਾਹਿਬ ਨੇ, ਪਰੰਤੂ ਮੈਨੂੰ ਲੱਗਦਾ ਜਿੰਨੀ ਕੁ ਇਹ ਗਲੀ ਹੈ, 300 ਦੀ ਨਹੀਂ, ਜੇ 500 ਮੀਟਰ ਵੀ ਇਹ ਹੁੰਦੀ ਹੈ ਗਲੀ, ਤਾਂ ਉਸ ਲਈ ਡੇਢ ਦੋ ਮਹੀਨੇ ਦਾ ਸਮਾਂ ਲੱਗ ਜਾਣਾ ਇੱਕ ਬਹੁਤ ਵੱਡੀ ਗੱਲ ਆ, ਇੰਨਾ ਸਮਾਂ ਲੱਗਣ ਦੀ ਕੋਈ ਵੈਸੇ ਬੁਨਿਆਦ ਤਾਂ ਨਹੀਂ ਹੋਣੀ ਚਾਹੀਦੀ ਏਡੀ ਲੰਬੀ, ਕਿਉਂਕਿ ਲੋਕ ਆ ਜਿਹੜੇ ਇੱਥੇ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਤਾਂ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਲੋਕਾਂ ਨੂੰ ਇਸ ਨਰਕ ਤੋਂ ਕਦੋਂ ਰਾਹਤ ਮਿਲਦੀ ਹੈ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPurNews ਦੇ ਨਾਲ।